ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਨ੍ਹਾਂ ਨੂੰ ਕਿਸਮਤ ਖਰਾਬ ਜਾਂ ਮਾੜੀ ਲੱਗਦੀ ਹੈ ਆਪਣੀ। ਉਹ ਇਹ ਕੰਮ ਜ਼ਰੂਰ ਕਰ ਲੈਣ, ਕਿਸਮਤ ਦਿਨਾਂ ਦੇ ਵਿੱਚ ਬਦਲ ਜਾਵੇਗੀ, ਤੁਹਾਡੀ ਜਿੱਤ ਪੱਕੀ ਹੋਵੇਗੀ। ਸਾਧ ਸੰਗਤ, ਬੜਾ ਕੁਝ ਜ਼ਿੰਦਗੀ 'ਚ ਹੋਣਾ ਹੈ। ਕਈ ਬੰਦੇ ਆਪਣੀ ਕਿਸਮਤ ਨੂੰ ਕੋਸਦੇ ਰਹਿੰਦੇ ਹਨ, ਹਾਏ ਮੇਰੀ ਕਿਸਮਤ, ਮੇਰੀ ਕਿਸਮਤ ਮਾੜੀ ਲਿਖ ਦਿੱਤੀ, ਮੇਰੀ ਕਿਸਮਤ ਦੇ ਵਿੱਚ ਸੁੱਖ ਨਹੀਂ ਲਿਖੇ, ਮੇਰੀ ਕਿਸਮਤ ਹੀ ਮਾੜੀ ਕਰ ਦਿੱਤੀ, ਮੇਰੀ ਕਿਸਮਤ ਦੇ ਵਿੱਚ ਹੀ ਇੰਨਾ ਕੁਛ ਕਿਉਂ ਲਿਖ ਦਿੱਤਾ, ਮੇਰੀ ਕਿਸਮਤ ਵਿੱਚ ਹੀ ਦੁੱਖ ਹੀ ਦੁੱਖ ਲਿਖੇ ਨੇ। ਸਾਧ ਸੰਗਤ, ਕਿਸਮਤ ਦਾ ਰੌਲਾ ਪਾਉਂਦੇ ਰਹਿੰਦੇ ਹਨ। ਸੰਗਤ ਜੀ, ਪਰਮਾਤਮਾ ਸਾਡੀ ਕਿਸਮਤ ਨੂੰ ਚਾਂਦੀ ਦੇ ਵਾਂਗ ਚਮਕਾ ਵੀ ਸਕਦੇ ਹਨ, ਉਹਨਾਂ ਦੇ ਕੋਲ ਸਮਰੱਥਾ ਹੈ। ਸੰਗਤ ਜੀ, ਹਰ ਇੱਕ ਚੀਜ਼ ਪਰਮਾਤਮਾ ਨੇ ਮਿੱਥੀ ਹੋਈ ਹੈ, ਹਰ ਇੱਕ ਚੀਜ਼ ਪਰਮਾਤਮਾ ਨੇ ਆਪ ਕਰਨੀ ਹੈ। ਬੰਦੇ ਦੇ ਹੱਥ ਦੇ ਵਿੱਚ ਕੁਝ ਵੀ ਨਹੀਂ ਹੁੰਦਾ, ਬੰਦਾ ਕੁਝ ਵੀ ਨਹੀਂ ਕਰ ਸਕਦਾ। ਅੱਜ ਆਪਾਂ ਇਸੇ ਵਿਸ਼ੇ 'ਤੇ ਗੱਲ ਕਰਾਂਗੇ। ਕਈ ਬੰਦੇ ਆਪਣੀ ਕਿਸਮਤ ਨੂੰ ਵੈਸੇ ਹੀ ਕੋਸਦੇ ਰਹਿੰਦੇ ਹਨ। ਕਈ ਵਾਰ ਉਹਨਾਂ ਦੇ ਕੋਲ ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਝ ਹੁੰਦਾ ਹੈ, ਪਰ ਫਿਰ ਵੀ ਉਹ ਕਿਸਮਤ ਨੂੰ ਕੋਸਦੇ ਰਹਿੰਦੇ ਹਨ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਹਰ 10 ਦੇ ਵਿੱਚੋਂ 8 ਬੰਦੇ ਜਿਹੜੇ ਉਹ ਪਰੇਸ਼ਾਨ ਨੇ ਤੇ ਆਪਣੀ ਕਿਸਮਤ ਨੂੰ ਹੀ ਕੋਸਦੇ ਰਹਿੰਦੇ ਹਨ, ਜਾਂ ਫਿਰ ਰੱਬ ਨੂੰ ਕਹਿੰਦੇ ਹਨ ਕਿ ਅਸੀਂ ਰੱਬ ਦਾ ਕੀ ਮਾੜਾ ਕੀਤਾ ਸੀ ਜੋ ਰੱਬ ਸਾਡੇ ਨਾਲ ਐਵੇਂ ਕਰ ਰਿਹਾ ਹੈ। ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਿਓ ਜੇ। ਜੇਕਰ ਸਾਡੇ ਚੈਨਲ 'ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੰਗਤ ਜੀ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਵਿਅਕਤੀ ਰਹਿੰਦਾ ਸੀ। ਉਹ ਹਮੇਸ਼ਾ ਹੀ ਆਪਣੀ ਕਿਸਮਤ ਨੂੰ ਕੋਸਦਾ ਰਹਿੰਦਾ ਸੀ। ਸੰਗਤ ਜੀ, ਉਹਨੇ ਜਿੱਥੇ ਵੀ ਜਾਇਆ ਕਰਨਾ, ਜਿਹੜੇ ਵੀ ਵਿਅਕਤੀ ਦੇ ਨਾਲ ਜੋ ਵੀ ਉਹਨੂੰ ਮਿਲਦਾ, ਰਿਸ਼ਤੇਦਾਰ, ਭੈਣ ਭਰਾ, ਜਿਹਦੇ ਨਾਲ ਵੀ ਉਹਦੀ ਗੱਲ ਹੁੰਦੀ, ਉਹਦੇ ਨਾਲ ਹਮੇਸ਼ਾ ਹੀ ਗੱਲ ਕਰਨੀ ਕਿ ਮੇਰੀ ਕਿਸਮਤ ਸਾਥ ਨਹੀਂ ਦਿੰਦੀ, ਪਰਮਾਤਮਾ ਮੇਰਾ ਸਾਥ ਨਹੀਂ ਦਿੰਦਾ, ਮੈਂ ਮਿਹਨਤ ਤਾਂ ਬਹੁਤ ਕਰਦਾ ਹਾਂ, ਤੁਹਾਨੂੰ ਪਤਾ ਹੀ ਹੈ ਕਿ ਮੈਂ ਸਾਰਾ ਦਿਨ ਖੇਤਾਂ ਦੇ ਵਿੱਚ ਬਹੁਤ ਮਿਹਨਤ ਕਰਦਾ ਹਾਂ, ਪਰ ਤੁਸੀਂ ਦੇਖ ਲਓ ਮੇਰਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੁੰਦਾ ਹੈ, ਮੇਰਾ ਘਰ ਮੈਂ ਬੜਾ ਔਖਾ ਚਲਾ ਰਿਹਾ ਹਾਂ, ਮੇਰੇ 'ਤੇ ਆਈ ਚਲਾਈ ਮਸਾਂ ਹੁੰਦੀ ਹੈ। ਤੁਸੀਂ ਮੇਰੇ ਦੂਜੇ ਭਰਾ ਨੂੰ ਦੇਖ ਲਓ, ਮੇਰੇ ਗੁਆਂਢੀ ਨੂੰ ਦੇਖ ਲਓ, ਮੇਰੇ ਆਂਢ ਗੁਆਂਢ ਸਾਰੇ ਦੇਖ ਲਓ, ਉਹਨਾਂ ਕੋਲੇ ਪਰਮਾਤਮਾ ਨੇ ਦਿੱਤਾ ਸਭ ਕੁਛ ਹੈ। ਮੈਂ ਤਾਂ ਉਹਨਾਂ ਨਾਲੋਂ ਪਰਮਾਤਮਾ ਦਾ ਨਾਮ ਵੀ ਵੱਧ ਜਪਦਾ ਹਾਂ, ਮੈਂ ਉਹਨਾਂ ਨਾਲੋਂ ਮਿਹਨਤ ਵੀ ਜ਼ਿਆਦਾ ਕਰਦਾ ਹਾਂ। ਸੂਰਜ ਨਿਕਲਣ ਤੋਂ ਪਹਿਲਾਂ ਹੀ ਮੈਂ ਖੇਤਾਂ 'ਚ ਚਲਾ ਜਾਂਦਾ ਹਾਂ, ਮੈਂ ਉਹਨਾਂ ਨਾਲੋਂ ਮਿਹਨਤ ਵੀ ਜ਼ਿਆਦਾ ਕਰਦਾ ਹਾਂ। ਪਤਾ ਨਹੀਂ ਮੇਰਾ ਮੁੱਲ ਕਿਉਂ ਨਹੀਂ ਪੈਂਦਾ, ਮੇਰੀ ਕਿਸਮਤ ਮੇਰਾ ਸਾਥ ਕਿਉਂ ਨਹੀਂ ਦਿੰਦੀ।
ਪਰ ਹੁਣ ਤਾਂ ਮੇਰੇ ਬੱਚੇ ਵੀ ਕਹਿੰਦੇ ਨੇ ਕਿ ਅਸੀਂ ਇੰਨੀ ਮਿਹਨਤ ਕਰਦੇ ਹਾਂ, ਸਾਡੇ ਕੁਛ ਪੱਲੇ ਕਿਉਂ ਨਹੀਂ ਪੈਂਦਾ। ਲੋਕਾਂ ਦਾ ਕੰਮ ਹੈ, ਲੋਕਾਂ ਨੇ ਉਸਦੀ ਗੱਲ ਸੁਣ ਲਿਆ ਕਰਨੀ, ਇੱਕ ਕੰਨ ਤੋਂ ਸੁਣ ਕੇ ਦੂਜੇ ਕੰਨ ਤੋਂ ਕੱਢ ਦਿਆ ਕਰਨੀ। ਕਈ ਲੋਕਾਂ ਨੇ ਉਸ ਨੂੰ ਸਮਾਧਾਨ ਦਿਆ ਕਰਨਾ, ਉਸਦੀ ਸਮੱਸਿਆ ਦਾ ਹੱਲ ਦੱਸਣਾ, ਪਰ ਫਿਰ ਵੀ ਉਹਦੀ ਸਮੱਸਿਆ ਜੋ ਉੱਥੇ ਦੀ ਉੱਥੇ ਹੀ ਰਹਿੰਦੀ। ਉਹ ਜਿੱਥੇ ਵੀ ਜਾਂਦਾ ਸੀ, ਉਹਨੇ ਹਮੇਸ਼ਾ ਹੀ ਇਹੀ ਕਿਹਾ ਕਰਨਾ ਕਿ ਮੇਰੀ ਮਿਹਨਤ ਹੈ ਜੋ ਪੱਲੇ ਨਹੀਂ ਪੈਂਦੀ। ਇੱਕ ਵਾਰ ਉਸਦੇ ਪਿੰਡ ਦੇ ਵਿੱਚ ਕੋਈ ਸੰਤ ਫਕੀਰ ਉੱਥੇ ਆ ਗਿਆ। ਉਹ ਕੁਟੀਆ ਦੇ ਵਿੱਚ ਰਹਿੰਦੇ ਸਨ। ਦਰਅਸਲ ਇੱਥੇ ਇੱਕ ਉਹਨਾਂ ਦੀ ਕੁਟੀਆ ਸੀ। ਕੁਟੀਆ ਦੇ ਨਾਲ ਲੱਗਦੀ ਥੋੜ੍ਹੀ ਬਹੁਤੀ ਜੋ ਜ਼ਮੀਨ ਸੀ, ਉਹ ਵੀ ਕੁਟੀਆ ਦੀ ਹੀ ਸੀ। ਜਦੋਂ ਵੀ ਉਹ ਸੰਤ ਫਕੀਰ ਉੱਥੇ ਆਇਆ ਕਰਦੇ ਤਾਂ ਉਹ 2, 4, 6 ਮਹੀਨੇ ਉੱਥੇ ਰਹਿ ਕੇ ਜਾਇਆ ਕਰਦੇ ਸਨ। ਉਹ ਹਮੇਸ਼ਾ ਹੀ ਲੋਕਾਂ ਨੂੰ ਪਰਮਾਤਮਾ ਦੇ ਨਾਲ ਜੋੜਦੇ ਸੀ। ਪਿੰਡ ਦੇ ਲੋਕ ਉਹਨਾਂ ਦਾ ਬਹੁਤ ਮਾਣ ਸਤਿਕਾਰ ਕਰਿਆ ਕਰਦੇ ਸਨ ਤੇ ਹਰ ਰੋਜ਼ ਸ਼ਾਮ ਵੇਲੇ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਵਿਚਾਰ ਸੁਣਦੇ ਸਨ। ਖੇਤਾਂ ਦੇ ਵਿੱਚ ਕੰਮ ਕਰਕੇ ਘਰ ਵੱਲ ਨੂੰ ਇਹ ਵੀ ਆ ਜਾਂਦਾ ਸੀ ਤੇ ਰਸਤੇ ਦੇ ਵਿੱਚ ਉਸ ਨੂੰ ਇੱਕ ਵਿਅਕਤੀ ਮਿਲ ਗਿਆ। ਉਸ ਦੇ ਨਾਲ ਉਸਨੇ ਗੱਲਾਂ ਮਾਰਨੀਆਂ ਸਟਾਰਟ ਕਰ ਦਿੱਤੀਆਂ। ਗੱਲਾਂ ਗੱਲਾਂ ਦੇ ਵਿੱਚ ਉਸਨੇ ਆਪਣੀ ਸਾਰੀ ਬਿਪਤਾ ਉਸ ਨੂੰ ਦੱਸ ਦਿੱਤੀ ਕਿ ਮੈਂ ਮਿਹਨਤ ਤਾਂ ਬਹੁਤ ਕਰਦਾ ਹਾਂ, ਪੱਲੇ ਕੁਝ ਨਹੀਂ ਪੈਂਦਾ। ਤਾਂ ਉਸ ਵਿਅਕਤੀ ਨੇ ਉਸ ਨੂੰ ਉਸ ਸੰਤ ਫਕੀਰ ਬਾਰੇ ਦੱਸਿਆ ਕਿ ਆਪਣੇ ਪਿੰਡ ਦੇ ਵਿੱਚ ਇੱਕ ਸੰਤ ਫਕੀਰ ਜੀ ਆਏ ਹੋਏ ਹਨ। ਲੋਕ ਉਹਨਾਂ ਦੇ ਕੋਲ ਸ਼ਾਮ ਨੂੰ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਵਿਚਾਰ, ਕਥਾ ਸੁਣਨ ਦੇ ਲਈ ਜਾਂਦੇ ਹਨ। ਉਸਨੇ ਉਸ ਨੂੰ ਕਿਹਾ ਕਿ ਉਹ ਦੁਖੀਆਂ ਦੇ ਦੁੱਖ ਸੁਣਦੇ ਹਨ ਤੇ ਉਹਨਾਂ ਨੂੰ ਸਮੱਸਿਆਵਾਂ ਦਾ ਹੱਲ ਵੀ ਦੱਸਦੇ ਹਨ। ਉਸ ਵਿਅਕਤੀ ਦੇ ਮਨ ਦੇ ਵਿੱਚ ਥੋੜ੍ਹੀ ਬਹੁਤੀ, ਉਸਦੇ ਮਨ ਦੇ ਵਿੱਚ ਥੋੜ੍ਹੀ ਆਸ ਉਮੀਦ ਜਾਗੀ ਕਿ ਸ਼ਾਇਦ ਦਿਨ ਸਿੱਧੇ ਹੋ ਜਾਣਗੇ ਹੁਣ ਮੇਰੇ। ਉਹ ਸ਼ਾਮ ਦੇ ਵੇਲੇ ਸੰਤ ਫਕੀਰ ਜੀ ਦੇ ਕੋਲ ਚਲਾ ਗਿਆ। ਸੰਤ ਫਕੀਰ ਜੀ ਨੂੰ ਆਪਣੀ ਸਾਰੀ ਬਿਪਤਾ ਦੱਸੀ ਤੇ ਸੰਤ ਫਕੀਰ ਜੀ ਨੇ ਉਹਦੀ ਸਾਰੀ ਗੱਲ ਧਿਆਨ ਦੇ ਨਾਲ ਸੁਣੀ ਤੇ ਕਿਹਾ, ਭਾਈ ਤੂੰ ਸਵੇਰੇ ਆਈਂ, ਜਦੋਂ ਮੇਰੇ ਕੋਲੋਂ ਕੋਈ ਨਾ ਹੋਇਆ ਤਾਂ ਤੂੰ ਉਦੋਂ ਆਈਂ, ਆਪਾਂ ਬੈਠਾਂਗੇ, ਤੇਰੀ ਸਮੱਸਿਆ ਦਾ ਕੋਈ ਨਾ ਕੋਈ ਹੱਲ ਜ਼ਰੂਰ ਲੱਭੇਗਾ। ਅਗਲੇ ਦਿਨ ਜਦੋਂ ਹੀ ਸਾਰੇ ਲੋਕੀ ਉਹਨਾਂ ਦੀ kathavichar ਸੁਣ ਕੇ ਘਰਾਂ ਨੂੰ ਚਲੇ ਗਏ ਤਾਂ ਉਹ ਸੰਤ ਫਕੀਰ ਜੀ ਕੋਲ ਬੈਠ ਜਾਂਦਾ ਹੈ। ਸੰਤ ਫਕੀਰ ਜੀ ਦੇ ਕੋਲ ਗੋਡੇ ਨਾਲ ਗੋਡਾ ਲਗਾ ਕੇ ਬੈਠ ਜਾਂਦਾ ਹੈ ਤੇ ਆਪਣੀ ਸਾਰੀ ਸਮੱਸਿਆ ਉਹਨਾਂ ਨੂੰ ਦੱਸਦਾ ਹੈ। ਤੇ ਸੰਤ ਜੀ ਉਸ ਨੂੰ ਕਹਿੰਦੇ ਹਨ ਕਿ ਦੇਖ ਭਾਈ, ਤੈਨੂੰ ਮੇਰੇ ਕਹੇ ਮੁਤਾਬਕ ਕੰਮ ਕਰਨਾ ਪਵੇਗਾ। ਉਹ ਕਹਿੰਦਾ, ਠੀਕ ਹੈ ਜੀ। ਕਹਿੰਦੇ, ਦੇਖ ਇੱਥੇ ਕੁਟੀਆ ਦੇ ਨਾਲ ਥੋੜ੍ਹੀ ਜ਼ਮੀਨ ਹੈ, ਜੇ ਤੂੰ ਇੱਥੇ ਸਬਜ਼ੀਆਂ ਬੀਜ ਲਵੇਂ, ਤੈਨੂੰ ਹਫ਼ਤਾ ਇੱਥੇ ਆਉਣਾ ਪਵੇਗਾ। ਇੱਥੇ ਜੋ ਮੇਰੇ ਕੋਲ ਭਗਤ ਆਉਂਦੇ ਨੇ, ਮੇਰੇ ਭਗਤ ਆਉਂਦੇ ਨੇ ਕੁਟੀਆ ਦੇ ਵਿੱਚ ਜੋ ਵੀ ਲੋਕ ਆਉਂਦੇ ਨੇ, ਉਹਨਾਂ ਨੂੰ ਸਬਜ਼ੀ ਭਾਜੀ ਦੀ ਸੌਖ ਹੋ ਜਾਵੇਗੀ। ਉਹ ਕਹਿੰਦਾ ਕਿ ਠੀਕ ਹੈ, ਕੋਈ ਗੱਲ ਨਹੀਂ, ਮੈਂ ਆ ਜਾਇਆ ਕਰਾਂਗਾ।
ਕਹਿੰਦੇ ਕਿ ਤੈਨੂੰ ਇੱਕ ਦਿਨ ਨਹੀਂ, ਤੈਨੂੰ ਘੱਟੋ ਘੱਟ ਇੱਥੇ ਹਫ਼ਤਾ ਆਉਣਾ ਪਵੇਗਾ, ਤੂੰ ਇੱਥੇ ਸਬਜ਼ੀਆਂ ਦੇ ਬੀਜ ਦੇ। ਉਹ ਵਿਅਕਤੀ ਕਹਿੰਦਾ ਕਿ ਠੀਕ ਹੈ ਜੀ, ਮੈਂ ਆ ਜਾਇਆ ਕਰਾਂਗਾ, ਕੋਈ ਗੱਲ ਨਹੀਂ। ਸਾਧ ਸੰਗਤ ਜੀ, ਉਹ ਹਰ ਰੋਜ਼ ਉੱਥੇ ਆਉਣ ਲੱਗ ਗਿਆ ਤੇ ਪਹਿਲੇ ਦਿਨ ਜਦੋਂ ਆਇਆ ਤਾਂ ਸੰਤ ਜੀ ਨੇ ਦੇਖਿਆ ਕਿ ਉਹ ਵਿਅਕਤੀ ਕੰਮ ਘੱਟ ਕਰਦਾ ਹੈ ਤੇ ਗੱਲਾਂ ਦੇ ਵਿੱਚ ਉਸਦਾ ਧਿਆਨ ਜ਼ਿਆਦਾ ਹੁੰਦਾ ਹੈ। ਇਸੇ ਤਰ੍ਹਾਂ ਹਫ਼ਤਾ ਬੀਤ ਗਿਆ। ਸੰਤ ਜੀ ਨੇ ਉਸਦਾ ਕੰਮ ਕਾਰ ਦੇਖਿਆ, ਉਹ ਇਸੇ ਤਰ੍ਹਾਂ ਹੀ ਕਰਦਾ ਸੀ, ਗੱਲਾਂ ਜ਼ਿਆਦਾ ਕਰਦਾ ਸੀ ਤੇ ਕੰਮ ਘੱਟ ਕਰਦਾ ਸੀ। ਪੂਰਾ ਇੱਕ ਹਫ਼ਤਾ ਬੀਤ ਗਿਆ। ਉਹ ਸੰਤ ਜੀ ਦੇ ਕੋਲ ਆਇਆ, ਕਹਿੰਦਾ, ਸੰਤ ਜੀ, ਹੁਣ ਮੈਨੂੰ ਕੋਈ ਮੰਤਰ ਵੀ ਦੱਸੋ। ਸੰਤ ਜੀ ਨੇ ਉਸ ਨੂੰ ਕਿਹਾ ਕਿ ਭਾਈ, ਤੂੰ ਤਾਂ ਬਹੁਤ ਮਿਹਨਤ ਕਰਦਾ ਹੈ, ਤੇਰੇ ਜਿੰਨੀ ਮਿਹਨਤ ਤਾਂ ਸਾਰੇ ਪਿੰਡ ਵਿੱਚ ਕੋਈ ਨਹੀਂ ਕਰਦਾ ਹੋਵੇਗਾ। ਤੂੰ ਇੱਦਾਂ ਕਰਿਆ ਕਰ, ਤੂੰ ਆਪਣੀ ਮਿਹਨਤ ਥੋੜ੍ਹੀ ਘੱਟ ਕਰ ਦੇ। ਇਹ ਸੁਣ ਕੇ ਬੜਾ ਹੈਰਾਨ ਹੋਇਆ ਕਿ ਲੋਕ ਤਾਂ ਕਹਿੰਦੇ ਹਨ ਮਿਹਨਤ ਜ਼ਿਆਦਾ ਕਰੋ ਤੇ ਸੰਤ ਜੀ ਕਹਿ ਰਹੇ ਹਨ ਮਿਹਨਤ ਘੱਟ ਕਰੋ। ਉਹ ਕਹਿੰਦਾ, ਸੰਤ ਜੀ, ਤੁਸੀਂ ਇਹ ਕਹਿ ਰਹੇ ਹੋ ਕਿ ਭਾਈ ਤੂੰ ਐਂ ਕਰਿਆ ਕਰ, ਤੂੰ ਜਦੋਂ ਵੀ ਆਪਣੇ ਖੇਤ ਜਾਂਦਾ, ਤੂੰ ਜਦੋਂ ਵੀ ਆਪਣੇ ਖੇਤਾਂ ਨੂੰ ਜਾਂਦਾ ਹੈ, ਤੂੰ 2-2.5 ਘੰਟੇ ਸ਼ਾਮ ਨੂੰ ਕੰਮ ਕਰਿਆ ਕਰ। ਇਹ ਕੰਮ ਕਰਦੇ ਵਕਤ ਤੂੰ ਨਾ ਤਾਂ ਕਿਸੇ ਦੇ ਨਾਲ ਗੱਲਾਂ ਕਰਨੀਆਂ ਨੇ, ਨਾ ਕਿਸੇ ਕੋਲ ਖੜ੍ਹਨਾ ਹੈ। ਤੂੰ 2-2.5 ਘੰਟੇ ਬਸ ਕੰਮ ਹੀ ਕਰਨਾ ਹੈ ਤੇ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਣਾ ਹੈ, ਕਿਸੇ ਨਾਲ ਵੀ ਕੋਈ ਵੀ ਗੱਲ ਨਹੀਂ ਕਰਨੀ। ਉਹ ਕਹਿੰਦਾ, ਠੀਕ ਹੈ ਸੰਤ ਜੀ। ਸੰਤ ਜੀ ਕਹਿੰਦੇ, ਜਿਹੜਾ ਬਾਕੀ ਟਾਈਮ ਹੋਊਗਾ ਉਹ ਖੜ੍ਹ ਕੇ ਤੂੰ ਚਾਹੇ ਕਿਸੇ ਨਾਲ ਗੱਲਾਂ ਮਾਰ, ਜੋ ਮਰਜ਼ੀ ਕਰ, ਦੋਸਤ ਮਿੱਤਰ ਜਿਹਨੂੰ ਵੀ ਤੂੰ ਮਿਲਣਾ ਹੈ ਤੂੰ ਮਿਲ ਸਕਦਾ ਹੈ, ਪਰ ਕੰਮ ਦੇ ਟਾਈਮ 'ਤੇ ਕਿਸੇ ਨਾਲ ਕੋਈ ਗੱਲਾਂ ਨਹੀਂ ਕਰਨੀਆਂ। ਉਸ ਵਿਅਕਤੀ ਨੇ ਇਸੇ ਤਰ੍ਹਾਂ ਕੀਤਾ ਤੇ ਉਸਦਾ ਮਨ ਕੰਮ ਵਿੱਚ ਲੱਗਣ ਲੱਗ ਗਿਆ। ਉਸਦੀ ਫਸਲ ਦਾ ਝਾੜ ਵੀ ਅੱਗੇ ਨਾਲੋਂ ਵਧੀਆ ਨਿਕਲਣ ਲੱਗ ਗਿਆ ਤੇ ਉਸਦਾ ਫਾਲਤੂ ਕੰਮਾਂ ਵੱਲ ਧਿਆਨ ਜੋ ਵੀ ਸੀ ਉਹ ਹਟ ਗਿਆ। ਗੱਲਾਂ ਪਾਸੋਂ ਰੁਚੀ ਵੀ ਘੱਟ ਗਈ ਤੇ ਉਹ ਸੰਤ ਜੀ ਦੇ ਕੋਲ ਆਇਆ ਤੇ ਕਹਿੰਦਾ, ਸੰਤ ਜੀ, ਪਹਿਲਾਂ ਤਾਂ ਮੈਂ ਇੰਨੀ ਮਿਹਨਤ ਕਰਦਾ ਸੀ, ਹੁਣ ਕੰਮ ਘਟਾਉਣ ਤੋਂ ਬਾਅਦ ਵੀ ਮੇਰਾ ਇੰਨਾ ਵਧੀਆ ਕੰਮ ਹੋ ਗਿਆ ਹੈ, ਮੇਰਾ ਝਾੜ ਫਸਲ ਦਾ ਬਹੁਤ ਵਧੀਆ ਨਿਕਲਿਆ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਸੰਤ ਜੀ ਨੇ ਕਿਹਾ ਕਿ ਇਹਦੇ ਵਿੱਚ ਮੇਰਾ ਕੋਈ ਵੀ ਯੋਗਦਾਨ ਨਹੀਂ ਹੈ, ਇਹ ਸਭ ਪਰਮਾਤਮਾ ਦਾ ਕੀਤਾ ਕਰਾਇਆ ਹੈ। ਸੰਤ ਜੀ ਨੇ ਕਿਹਾ ਕਿ ਭਾਈ, ਤੁਸੀਂ ਜੋ ਵੀ ਕੰਮ ਕਰਦੇ ਹੋ, ਕੰਮ ਚਾਹੇ ਘੱਟ ਕਰੋ, ਪਰ ਆਪਣੇ ਕੰਮ ਨੂੰ ਸ਼ਿੱਦਤ ਅਤੇ ਇਮਾਨਦਾਰੀ ਦੇ ਨਾਲ ਕਰੋ, ਤਾਂ ਹੀ ਉਸ ਦੇ ਵਿੱਚ ਬਰਕਤਾਂ ਪੈਣਗੀਆਂ ਤੇ ਤੁਹਾਡਾ ਮਨ ਵੀ ਕੰਮ ਕਰਨ ਨੂੰ ਕਰੇਗਾ।
ਸੋ ਸਾਧ ਸੰਗਤ ਜੀ, ਤੁਸੀਂ ਸਮਝ ਹੀ ਗਏ ਹੋਵੋਗੇ ਕਿ ਸੰਤ ਜੀ ਇਸ ਕਹਾਣੀ ਦੇ ਵਿੱਚ, ਇਸ ਕਥਾ ਦੇ ਵਿੱਚ ਸਾਨੂੰ ਕੀ ਸਮਝਾਉਣਾ ਚਾਹੁੰਦੇ ਨੇ। ਸੰਗਤ ਜੀ, ਜਿਹੜਾ ਵੀ ਕੰਮ ਕਰੀਏ, ਉਹਨੂੰ ਬੜੀ ਲਗਨ ਤੇ ਮਿਹਨਤ ਤੇ ਇਮਾਨਦਾਰੀ ਦੇ ਨਾਲ ਕਰੀਏ। ਬਰਕਤਾਂ ਸਾਡੇ ਕੰਮ ਦੇ ਵਿੱਚ ਆਪੇ ਹੋਣਗੀਆਂ, ਕੰਮਾਂ ਦੇ ਵਿੱਚ ਵਾਧਾ ਹੋਣ ਲੱਗ ਜਾਵੇਗਾ, ਮਾਇਆ ਵੀ ਸਾਡੇ ਘਰੇ ਆਉਣੀ ਸਟਾਰਟ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।